ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਮੈਂ ਤੁਹਾਡੇ ਲਈ ਗੌਂਸ ਪਾਕ ਗਿਆਰਵੀਂ ਵਾਲੀ ਸਰਕਾਰ ਜੀ ਦਾ ਇੱਕ ਢਾਈਆ ਕਲਾਮ ਲੈ ਕੇ ਹਾਜ਼ਰ ਹੋਇਆ ਹਾਂ। ਸੰਗਤ ਜੀ, ਇਹ ਗੌਂਸ ਪਾਕ ਸਰਕਾਰ ਜੀ ਦਾ ਬਹੁਤ ਸ਼ਕਤੀਸ਼ਾਲੀ ਅਤੇ ਬਹੁਤ ਪਵਿੱਤਰ ਕਲਮਾ ਹੈ। ਇਹ ਕਲਮਾ ਪੜ੍ਹਨ 'ਚ ਛੋਟਾ ਹੈ, ਪਰ ਇਸ ਦੀ ਤਾਕਤ ਬਹੁਤ ਜ਼ਿਆਦਾ ਹੈ। ਗੌਂਸ ਪਾਕ ਪੀਰ ਜੀ ਵੱਡੀ ਤਾਕਤ ਦੇ ਮਾਲਕ ਨੇ। ਗੌਂਸ ਪਾਕ ਪੀਰ ਜੀ ਦਾ ਰੁਤਬਾ ਆਲੀ ਸ਼ਾਨ ਤੇ ਬਹੁਤ ਉੱਚਾ ਹੈ। ਗੌਂਸ ਪਾਕ ਪੀਰ ਜੀ ਉਹ ਪੀਰ ਨੇ ਜਿਨ੍ਹਾਂ ਨੇ ਫਰਿਸ਼ਤਿਆਂ ਦੇ ਥੱਪੜ ਮਾਰ ਕੇ ਆਪਣੇ ਮੁਰੀਦਾਂ ਦੀਆਂ ਰੂਹਾਂ ਛੁਡਵਾ ਲਈਆਂ ਸਨ। ਗੌਂਸ ਪਾਕ ਗਿਆਰਵੀਂ ਵਾਲੀ ਸਰਕਾਰ ਉਹ ਪੀਰ ਨੇ ਜਿਨ੍ਹਾਂ ਨੇ ਮਾਵਾਂ ਨੂੰ ਪੁੱਤਰ ਬਖਸ਼ੇ ਨੇ ਤੇ ਬਾਰਾਂ ਬਾਰਾਂ ਸਾਲ ਦੇ ਡੁੱਬੇ ਬੇੜੇ ਵੀ ਤਾਰ ਦਿੱਤੇ ਨੇ, ਜਿਨ੍ਹਾਂ ਦੇ ਇੱਕ ਇਸ਼ਾਰੇ ਤੇ ਮੁਰਦੇ ਵੀ ਉੱਠ ਕੇ ਜੀਂਦੇ ਹੋ ਜਾਂਦੇ ਨੇ। ਗੌਂਸ ਪਾਕ ਜੀ ਦੀ ਕਹੀ ਗੱਲ ਨੂੰ ਖੁਦਾ ਵੀ ਕਦੇ ਨਹੀਂ ਮੋੜਦਾ। ਸੰਗਤ ਜੀ, ਇਸ ਕਲਮੇ ਦੀ ਖਾਸੀਅਤ ਇਹ ਹੈ ਕਿ ਇਸ ਨੂੰ ਸਿੱਧ ਕਰਨ ਦੀ ਵੀ ਲੋੜ ਨਹੀਂ ਹੈ। ਕਿਸੇ ਵੀ ਭਗਤ ਦਾ ਕੋਈ ਵੀ ਕੰਮ ਅੜਿਆ ਹੋਵੇ, ਉਹ ਇਸ ਕਲਮੇ ਨੂੰ ਸੱਚੇ ਮਨ ਨਾਲ, ਸੱਚੀ ਭਾਵਨਾ ਰੱਖ ਕੇ ਸ਼ਰਧਾ ਨਾਲ ਪੜ੍ਹ ਲਵੇ ਤਾਂ ਉਸ ਦਾ ਹਰ ਕੰਮ ਗੌਂਸ ਪਾਕ ਸਰਕਾਰ ਜੀ ਆਪ ਹੱਲ ਕਰ ਦਿੰਦੇ ਨੇ। ਇਸ ਕਲਮੇ ਨੂੰ ਪੜ੍ਹਨ ਨਾਲ ਘਰ ਵਿੱਚੋਂ ਗਰੀਬੀ ਅਤੇ ਦੁੱਖ ਦਲਿੱਦਰਤਾ ਦੂਰ ਹੋ ਜਾਂਦੀ ਹੈ। ਜੇਕਰ ਘਰ ਵਿੱਚ ਕਿਸੇ ਵੀ ਤਰ੍ਹਾਂ ਦੀ ਮਾੜੀ ਸ਼ਕਤੀ, ਭੂਤ ਪ੍ਰੇਤ, ਜਾਦੂ ਟੂਣੇ ਦਾ ਅਸਰ ਹੋਵੇ ਤਾਂ ਉਹ ਵੀ ਖਤਮ ਹੋ ਜਾਵੇਗਾ। ਸੰਗਤ ਜੀ, ਇਸ ਕਲਮੇ ਨੂੰ ਘਰ ਦਾ ਕੋਈ ਵੀ ਮੈਂਬਰ ਕਰ ਸਕਦਾ ਹੈ। ਇਸ ਵਿੱਚ ਕੋਈ ਵੀ ਪਾਬੰਦੀ ਜਾਂ ਬੰਦਿਸ਼ ਨਹੀਂ ਹੈ। ਇਹ ਕਲਮਾ ਬਹੁਤ ਹੀ ਸੌਖਾ ਤੇ ਛੋਟਾ ਹੋਣ ਕਰਕੇ ਤੁਹਾਨੂੰ ਜਲਦੀ ਯਾਦ ਵੀ ਹੋ ਜਾਵੇਗਾ। ਇਸ ਕਲਮੇ ਨੂੰ ਚੰਗੀ ਤਰ੍ਹਾਂ ਯਾਦ ਕਰਨ ਤੋਂ ਬਾਅਦ ਹੀ ਇਸ ਕਲਮੇ ਨੂੰ ਪੜ੍ਹਨਾ ਸ਼ੁਰੂ ਕਰਨਾ ਹੈ। ਸੰਗਤ ਜੀ, ਹੁਣ ਤੁਸੀਂ ਇਸ ਕਲਮੇ ਨੂੰ ਸੁਣ ਕੇ ਨੋਟ ਕਰ ਲਵੋ। ਇਹ ਕਲਮਾ ਤੁਹਾਡੀ ਮੋਬਾਈਲ ਦੀ ਸਕਰੀਨ ਤੇ ਵੀ ਲਿਖਿਆ ਹੋਇਆ ਦਿਖੇਗਾ। ਤੁਸੀਂ ਇਸ ਕਲਮੇ ਨੂੰ ਚੰਗੀ ਤਰ੍ਹਾਂ ਸੁਣ ਲੈਣਾ ਹੈ ਤੇ ਨੋਟ ਵੀ ਕਰ ਲੈਣਾ ਹੈ। ਸੰਗਤ ਜੀ, ਕਲਮਾ ਹੈ: ਯਾ ਗੌਸ ਤੇਰੀ ਮਦਦ, ਤੇਰੀ ਫੌਜ, ਤੇਰੀ ਧੌਂਸ। ਇੱਕ ਵਾਰ ਫਿਰ ਬੋਲ ਦਿੰਦੇ ਆ ਜੀ, ਯਾ ਗੌਸ ਤੇਰੀ ਮਦਦ, ਤੇਰੀ ਫੌਜ, ਤੇਰੀ ਧੌਂਸ। ਸੰਗਤ ਜੀ, ਇਹ ਸੀ ਗੌਂਸ ਪਾਕ ਸਰਕਾਰ ਜੀ ਦਾ ਛੋਟਾ ਅਤੇ ਸ਼ਕਤੀਸ਼ਾਲੀ ਕਲਾਮ। ਇਸ ਕਲਮੇ ਨੂੰ ਇੱਕ ਵਾਰੀ ਫੇਰ ਦੱਸ ਦਿੰਦੇ ਹਾਂ। ਕਲਮਾ ਹੈ: ਯਾ ਗੌਂਸ ਤੇਰੀ ਮਦਦ, ਤੇਰੀ ਫੌਜ, ਤੇਰੀ ਧੌਂਸ। ਸੰਗਤ ਜੀ, ਹੁਣ ਇਸ ਕਲਮੇ ਨੂੰ ਪੜ੍ਹਨ ਦੀ ਵਿਧੀ ਵੀ ਸੁਣ ਲਵੋ। ਸੰਗਤ ਜੀ, ਤੁਸੀਂ ਇੱਕ ਸੌ ਇੱਕ ਮਣਕਿਆਂ ਵਾਲੀ ਇੱਕ ਤਸਬੀਹ ਲੈਣੀ ਹੈ, ਮਾਲਾ ਲੈਣੀ ਹੈ, ਇੱਕ ਸੌ ਇੱਕ ਮਣਕੇ ਜਿਸ ਦੇ ਹੋਣ। ਫਿਰ ਤੁਸੀਂ ਗਿਆਰਾਂ ਮਾਲਾ ਇਸ ਕਲਮੇ ਦਾ ਜਾਪ ਹਰ ਰੋਜ਼ ਕਰਨਾ ਹੈ ਅਤੇ ਇਹ ਜਾਪ ਤੁਸੀਂ ਇੱਕੀ ਦਿਨ ਤੱਕ ਕਰਨਾ ਹੈ। ਇੱਕੀ ਦਿਨ ਗਿਆਰਾਂ ਗਿਆਰਾਂ ਮਾਲਾ ਰੋਜ਼ ਕਰਨ ਤੋਂ ਬਾਅਦ ਤੁਸੀਂ ਆਖਰੀ ਦਿਨ ਪੀਰਾਂ ਦੀ ਨਿਆਜ਼ ਦੇਣੀ ਹੈ।
ਅਤੇ ਇਹ ਪਾਠ ਤੁਸੀਂ ਚੰਨ ਦੀ ਗਿਆਰਵੀਂ ਤੋਂ ਸ਼ੁਰੂ ਕਰਨਾ ਹੈ। ਜਦ ਅਮਲ ਪੂਰਾ ਹੋ ਜਾਵੇ ਤਾਂ ਰੋਜ਼ ਇੱਕ ਮਾਲਾ ਕਰਕੇ ਇਸ ਕਲਮੇ ਨੂੰ ਅਮਲ ਵਿੱਚ ਰੱਖਣਾ ਹੈ। ਇਸ ਦੀ ਤਾਕਤ ਬਣੀ ਰਹੇਗੀ। ਕੋਈ ਵੀ ਕੰਮ ਹੋਵੇ, ਇਸ ਕਲਮੇ ਨਾਲ ਫੌਰਨ ਹੋ ਜਾਵੇਗਾ। ਸੋ ਸੰਗਤ ਜੀ, ਇਹ ਸੀ ਪਵਿੱਤਰ ਕਲਮਾ ਸਰਕਾਰ ਗੌਸ ਪਾਕ ਜੀ ਦਾ। ਜੇਕਰ ਤੁਹਾਡਾ ਕੋਈ ਵੀ ਸਵਾਲ ਹੋਵੇ ਤਾਂ ਕਮੈਂਟ ਵਿੱਚ ਪੁੱਛ ਸਕਦੇ ਹੋ। ਜਾਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ, ਜੈ ਗੌਸ ਪਾਕ ਸਰਕਾਰ।